ਹਾਂਜੀ ਸਰ।
ਹਾਂ, ਸਾਡੀ ਗੱਲ ਹੋਈ ਆ ਨਾ? ਅੱਛਾ।
ਸਰ, ਉਹ ਆਪਦਾ ਕੁਝ ਪੱਖ ਰੱਖਦੇ ਕਿ
ਸਰ, ਪੱਖ ਦੀ ਐਸਡੀਐਮ ਸਾਹਿਬ, ਪੱਖ ਦੀ ਦੋ ਚੀਜ਼ਾਂ, ਸਿੱਧਾ ਸਾਦਾ ਜਿਹਾ ਫਾਰਮੂਲਾ ਕਿਸਾਨਾਂ ਦਾ।
ਬਿਆਨਾ ਕੀਤਾ ਹੋਇਆ ਸਰ, ਬਿਆਨੇ ਦੇ ਬੇਸਿਸ ਤੇ।
ਹਾਂ।
ਤੇ ਕਾਲੋਨੀ ਵਾਲੇ ਕੌਣ ਨੇ?
ਯਾਨੀ ਕਲੋਨੀ ਵਾਲੇ ਸਾਨੂੰ ਨਾ, ਤੁਸੀਂ ਕਹਿੰਦੇ ਸੀ ਮੈਂ ਅ, ਕੀਤਾ ਮੈਂ-
ਸ਼ਮਸ਼ੇਰ।
ਹਾਂਜੀ।
ਸ਼ਮਸ਼ੇਰ ਕਿੱਥੇ ਨੇ?
ਕਿੱਥੇ ਨੇ?
ਨਹੀਂ, ਫਿਰ ਉਹਨਾਂ ਨੂੰ ਆਉਣਾ ਚਾਹੀਦਾ।
ਉਹ ਉਧਰ ਬੈਠੇ ਪਹਿਲਾਂ ਦੱਸੋ ਆਫੀਸਰ ਜੀ ਉਹਨਾਂ ਨੂੰ।
ਨਹੀਂ, ਨਹੀਂ। ਨਾ, ਇੱਥੇ ਬੁਲਾਓ ਉਹਨਾਂ ਨੂੰ। ਆਓ। ਇਹ ਜਗ੍ਹਾ ਤੁਹਾਨੂੰ ਮੈਂ ਦੱਸਿਆ ਜਿੱਦਾਂ ਬਾਰਾਂ ਏਕੜ ਦਾ ਇਹਨਾਂ ਦਾ ਸੌਦਾ ਹੈ। ਤਿੰਨ ਏਕੜ ਦੇ ਪੈਸੇ ਮਿਲ ਕੇ ਦਵਾ ਲਓ ਸਾਰੇ। ਦੇਖੋ, ਚਾਰ ਸਪੇਰੇ ਕੰਨਾ ਕਰ।
ਹਾਂਜੀ।
ਹਾਂ ਸਰ, ਇਹ ਤਾਂ ਇਹ ਹਨੇਰ ਕਰਦੀ ਆ, ਮਤਲਬ ਦਿਨ ਦਿਹਾੜੇ, ਸਮਝੇ ਕਿ ਨਹੀਂ? ਇਹ ਪਹਿਲਾਂ ਵੀ ਇੱਕ ਸਾਲ ਦਾ ਟਾਈਮ ਇਹਨਾਂ ਕੋਲ ਲੈ ਲਿਆ, ਇਹਨਾਂ ਨੂੰ ਕਹੇ ਕਿ ਹਾਂ।
ਉਹ ਤੇ ਕੋਈ ਪੰਜ ਪੰਜ ਮਰਲੇ ਨਾ ਲੈਣ ਵਾਲੇ ਸੀਗੇ, ਲਏ ਮਸਾਂ।
ਹਾਂਜੀ ਹਾਂਜੀ, ਘਰ ਬਣਾਉਣੇ ਔਖੇ।
ਤੁਸੀਂ ਦੋਨੋਂ ਜਾਣੇ ਕਾਲੋਨੀ ਵਾਲੇ ਹੋ?
ਅੱਛਾ।
ਅੱਛਾ, ਮੰਤਰੀ ਜੀ ਆਏ ਨੇ ਇੱਕ ਮਸਲਾ ਲੈ ਕੇ। ਉਹ ਇਹਨਾਂ ਦੀ ਕੰਪਲੇਂਟ ਸੀ, ਇਹ ਐਨ ਆਰ ਆਈ ਨੇ, ਇਸ ਜ਼ਮੀਨ ਦੇ ਓਨਰ ਨੇ ਇਹ। ਤੇ ਇਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਸਾਡਾ ਜੀ ਤਿੰਨ ਕੁ ਕਿੱਲਿਆਂ ਦਾ ਸੌਦਾ ਹੋਇਆ ਸੀ, ਪਰ ਤੁਸੀਂ ਨੌਂ ਕਿੱਲੇ ਹੋਰ, ਜਾਣੀ ਬਾਰਾਂ
ਨਹੀਂ, ਬਾਰਾਂ ਸੌਦਾ ਹੋਇਆ ਸੀ, ਤਿੰਨਾਂ ਦੀ ਰਜਿਸਟਰੀ।
ਬਾਰਾਂ ਦਾ ਸੌਦਾ ਹੋਇਆ ਸੀਗਾ, ਤਿੰਨ ਦੀ ਰਜਿਸਟਰੀ ਹੋ ਚੁੱਕੀ ਹੈ, ਨੌਂ।
ਹੁਣ ਮਤਲਬ ਆਪਾਂ ਨੂੰ ਇਹ ਆ ਕਿ ਆਪਾਂ ਇਸ ਮਸਲੇ ਦਾ ਹੱਲ ਕਰਨਾ।
ਠੀਕ ਹੈ ਜੀ।
ਤੁਸੀਂ ਇਹ ਦੱਸੋ ਕਿ ਕਿਹੜੀ ਤਰੀਕ ਨੂੰ ਰਜਿਸਟਰੀ ਕਰਾਓ, ਬਸ ਗੱਲ ਇੰਨੀ।
ਠੀਕ ਹੈ ਜੀ।
ਜਿਹੜੀ ਜਿਹੜੀ ਤੁਹਾਡੀ ਟੈਕਨੀਕਲ ਚੀਜ਼ ਆ, ਉਹ ਜਿਹੜਾ ਤੁਹਾਡਾ ਕਰਾਰਨਾਮਾ ਲਿਖਿਆ, ਉਹ ਤੁਹਾਡੇ ਕਰਾਰਨਾਮੇ ਨਹੀਂ ਫਾਲੋ ਹੋਣਾ, ਮੈਂ ਪੜਿਆ ਸਾਰਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਮਝੇ ਕਿ ਨਹੀਂ ਗੱਲ?
ਹਾਂਜੀ।
ਜੋ ਤੁਹਾਡੇ ਕਰਾਰਨਾਮੇ 'ਚ ਲਿਖਿਆ, ਇਨ ਬਿਨ ਜਿਹੜਾ ਲਾਗੂ ਕਰਾ ਦਾਂਗੇ, ਕੋਈ ਚੱਕਰ
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਜੋ ਤੁਸੀਂ ਕਰਾਰਨਾਮਾ ਲਿਖਿਆ ਨਾ, ਉਹਨਾਂ ਦੇ ਵੀ ਸਾਈਨ ਹੈ ਉੱਤੇ।
ਹਾਂਜੀ।
ਜ਼ਮੀਨ ਹੈ, ਇਹ ਹੱਡਾ ਰੋੜੀ ਦੀ ਹੈ ਔਰ ਇਹ ਹੱਡਾ ਰੋੜੀ ਦਾ ਟਾਈਟਲ ਵੀ ਚੇਂਜ ਨਹੀਂ ਹੋਇਆ।
ਹਾਂ ਹਾਂ।
ਤੇ ਸਾਨੂੰ ਇਹ ਇਨਫੋਰਮ, ਸਾਡਾ ਇੰਨੀ ਦਰਖਾਸਤ ਸੀ ਵੀ ਸਾਨੂੰ ਇਹ ਇਨਫੋਰਮ ਕਰਦੇ ਵੀ ਤੁਸੀਂ ਜੀ ਜ਼ਮੀਨ ਰੋਕੀ ਹੋਈ ਆ, ਤੇ ਅਸੀਂ ਉਹ ਪਮਾਇਸ਼ ਕਰ ਲੈਂਦੇ, ਫਿਰ ਸਾਰਾ ਭਾਵੇਂ ਸਾਰਾ ਪਿੰਡ ਪੱਟ ਲੈਂਦੇ, ਹਨਾ। ਹੁਣ ਦੋ ਹਜ਼ਾਰ ਇੱਕੀ ਦੇ ਵਿੱਚ ਇਸੇ ਸਰਪੰਚ ਦੇ ਨਾਲ ਸਾਡੀ ਸਾਰੀ ਪਮਾਇਸ਼ ਹੋਈ, ਇਹਦੇ ਸਾਈਨ ਆ ਉਹਦੇ ਤੇ।
ਅੱਛਾ।
ਸਾਡੀ ਜ਼ਮੀਨ ਨਿਸ਼ਾਨਦੇਹੀ ਕੀਤੀ ਹੋਈ ਹੈ।
ਨਿਸ਼ਾਨਦੇਹੀ ਕੀਤੀ ਹੈ? ਅੱਛਾ।
ਕੰਪਿਊਟਰ ਨਾਲ ਹੋਈ ਉਹਨਾਂ ਦੀ?
ਹਾਂਜੀ, ਕੰਪਿਊਟਰ ਨਾਲ ਹੋਈ।
ਜ਼ਮੀਨ ਤੇ ਆਪਾਂ ਕਰ ਨਹੀਂ ਸਕਦੇ ਜਿਹੜਾ ਖੇਤੀ ਹੁੰਦੀ, ਠੀਕ ਉੱਥੇ ਪੱਟ ਨਹੀਂ ਸਕਦੇ ਉਹਨੂੰ, ਪਟਾਈ ਜਿਹੜੀ ਬੰਦ ਕਰ ਦੇਣੀ।
ਠੀਕ ਹੈ ਸਰ।
ਸਮਝੇ ਕਿ?
ਨਿਸ਼ਾਨਦੇਹੀ।
ਪਾਣੀ ਕੱਢ ਦੇਣਾ, ਨਿਸ਼ਾਨਦੇਹੀ ਕਰ।
ਜੀ ਸਰ।
ਤੁਸੀਂ ਇੱਕ ਦਾ ਨਿਸ਼ਾਨਦੇਹੀ ਕਰਾ ਦਿਓ ਆਪਣੇ ਤੌਰ ਤੇ ਕਰੋ, ਨਹੀਂ ਸਰਪੰਚ ਸੋਚ ਨੂੰ ਪੁੱਛਣਾ ਕਿਸੇ ਨੂੰ।
ਹਾਂਜੀ ਹਾਂਜੀ।
ਤੁਸੀਂ ਨਾ ਇਹਨਾਂ ਨੂੰ ਪੁੱਛਣਾ, ਤੁਸੀਂ ਆਪਣੇ ਤੌਰ ਤੇ ਕਰਾ ਦਿਓ।
ਕਰਵਾ ਦਾਂਗੇ।
ਇਹਨਾਂ ਦੀ ਜ਼ਮੀਨ ਇਹਨਾਂ ਦੀ ਪੂਰੀ ਕਰ ਦਿਓ, ਹੱਡਾ ਰੋੜੀ ਵਾਲੀ ਹੱਡਾ ਰੋੜੀ ਦੀ ਕਰ ਦਿਓ।
ਠੀਕ ਹੈ ਸਰ।
ਠੀਕ ਹੈ, ਹਾਂ, ਕਿਸੇ ਨੂੰ ਨਹੀਂ।
Sir sir sir
sir sir ਨਾ ਉਹ ਤੱਕ ਨਿਕਲਦੀ ਨਹੀਂ ਗੀ ਤੁਹਾਨੂੰ।
ਜੋ ਕਾਗਜ਼
ਜਿੱਥੇ ਹੱਡਾ ਰੋੜੀ ਆ, ਤੁਸੀਂ ਉੱਥੇ ਕੱਢਣੀ।
ਉਹ ਪੂਰੀ ਕਰ ਦਿਓ ਯਾਰ।
ਤੁਸੀਂ ਪੂਰੀ ਕਰ ਦਿਓ।
ਕਰ ਦਿਆਂਗੇ ਸਰ।
ਠੀਕ ਹੈ, ਹਾਂ, ਕੋਈ ਝਗੜਾ ਨਹੀਂ ਨਾਲ, ਸੌਖਾ ਕੰਮ ਹੈ।
ਮੇਰੀ ਇੱਕ ਹੋਰ ਬੇਨਤੀ ਹੈ, ਮੈਂ ਐਂਡ ਆਫ ਫਰਵਰੀ।
ਸੋ- ਸੋ ਭੈਣ। ਤੁਸੀਂ ਚਲੇ ਜਾਓ।
ਮੇਰੀ ਇਹ ਹੈ ਕਿ ਮੇਰੇ ਹੁੰਦਿਆਂ ਰਜਿਸਟਰੀ ਕਰਾ ਲਓ।
ਠੀਕ ਹੈ।
ਤੁਹਾਡੇ ਹੁੰਦਿਆਂ ਕਰਾ ਦਿੰਦੇ।
ਮੈਂ ਜਿਸ ਦਿਨ ਆਪਣੇ ਡੀਡੀਪੀਓ ਸਾਹਿਬ ਆਏ ਸੀ, ਮੈਂ ਉਦੋਂ ਕਿਹਾ ਵੀ ਅੱਜ
ਗਿੱਲ, ਮੇਰੇ ਦੋ ਬ੍ਰਦਰ ਹੋਰ ਨੇ, ਬਲਵਿੰਦਰ ਗਿੱਲ ਤੇ ਗੁਰਪ੍ਰੀਤ ਗਿੱਲ। ਅਸੀਂ ਤਿੰਨੇ ਭਰਾ ਫੈਮਿਲੀ ਸਮੇਤ ਇੱਥੇ ਪਹੁੰਚੇ। ਸਾਡਾ ਕਾਫੀ ਦੇਰ ਤੋਂ ਜਿਹੜਾ ਜ਼ਮੀਨ ਦਾ ਰੌਲਾ ਚੱਲਦਾ ਸੀਗਾ, ਸੋ ਅਸੀਂ ਅਪਰੋਚ ਕੀਤੀ ਸੀ ਭਾਈ ਸਾਹਿਬ ਤੱਕ, ਅ, ਕੁਲਦੀਪ ਸਿੰਘ ਧਾਲੀਵਾਲ ਹੋਣਾ ਤੱਕ, ਜਿਹੜੇ ਕਿ ਐਨ ਆਰ I ਮਸਲਿਆਂ ਦੇ ਅ, ਹੱਲ ਕਰਵਾਉਂਦੇ ਨੇ। ਸੋ ਅਸੀਂ ਇਹਨਾਂ ਤੱਕ ਅਪਰੋਚ ਕੀਤੀ ਸੀ। ਸਾਡਾ ਜਿਹੜਾ ਮਸਲਾ ਅੱਜ ਇਹਨਾਂ ਨੇ ਇੱਥੇ ਆ ਕੇ ਹੱਲ ਕੀਤਾ ਹੈਗਾ, ਸਾਨੂੰ ਬੜੀ ਖੁਸ਼ੀ ਹੈ। ਅਸੀਂ ਤਿੰਨੇ ਭਰਾ ਬਹੁਤ ਖੁਸ਼ ਹਾਂ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਜੀ ਕੁਲਦੀਪ ਸਿੰਘ ਹੋਣਾ ਦਾ ਤੇ ਨਾਲ ਹੀ ਮਾਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਐਨ ਆਰ I ਦੀ ਬਾਂਹ ਫੜਦੇ ਨੇ, ਤੇ ਨਾਲ ਹੀ ਅਸੀਂ ਢੋਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਡੇ ਲੋਕਲ ਐਮ ਐਲ ਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਸਰ, ਕਦੋਂ ਤੋਂ ਇਹ ਅ, ਦਿੱਕਤ ਆ ਰਹੀ ਸੀਗੀ? ਕਿੰਨਾ ਸਮਾਂ ਹੋ ਗਿਆ?
ਅਸੀਂ ਇੱਕੀ ਦਾ ਸੌਦਾ ਕੀਤਾ ਹੋਇਆ ਸੀਗਾ, ਹਾਂਜੀ, ਦੋ ਹਜ਼ਾਰ ਇੱਕੀ ਦਾ, ਜਨਵਰੀ ਦਾ। ਸੋ ਉਹ ਜਿਹੜਾ ਮਸਲਾ ਸੀ, ਉਹ ਹਰੇਕ ਵਾਰੀ ਲੰਮਕ ਜਾਂਦਾ ਸੀ, ਇੱਕ ਸਾਲ ਦੀ ਬੁਨਿਆਦ ਅਗਾਂਹ ਵਧਾ ਲੈਂਦੇ ਸੀਗੇ। ਸੋ ਪਿਛਲੇ ਸਾਲ ਵੀ ਅਸੀਂ ਆਏ ਸੀਗੇ ਤੇ ਇੱਕ ਸਾਲ ਦੀ ਐਕਸਟੈਂਸ਼ਨ ਇਹਨਾਂ ਨੂੰ ਦੇ ਦਿੱਤੀ ਸੀ, ਪਰ ਉਹਦੇ 'ਚ ਵੀ ਸਾਡਾ ਕੰਮ ਨਹੀਂ ਹੋਇਆ ਤੇ ਇਸੇ ਕਰਕੇ ਅਸੀਂ ਭਾਈ ਸਾਹਿਬ
ਕੀ ਡਿਸੀਜਨ ਲਿਆ ਸਰ ਮੌਕੇ ਤੇ? ਮੰਤਰੀ ਸਾਹਿਬ ਕਹਿ ਰਹੇ ਦਸ ਮਿੰਟ ਤੱਕ ਜਿਹੜਾ ਦਸ ਮਿੰਟ ਦੇ ਵਿੱਚ ਵਿੱਚ ਜਿਹੜਾ ਹੱਲ ਹੋ ਗਿਆ।
ਹਾਂਜੀ, ਉਹ ਕਹਿੰਦੇ ਆ ਜੀ ਇੱਕੀ ਤਰੀਕ, ਇੱਕੀ ਫਰਵਰੀ ਤੱਕ ਜ਼ਮੀਨ ਦੀ ਰਜਿਸਟਰੀ ਕਰਵਾਊਗੀ ਦੂਜੀ ਜਿਹੜੀ ਖਰੀਦਦਾਰ ਧਿਰ ਹੈਗੀ ਆ। ਸੋ ਇਹੀ ਮਤਲਬ ਸਾਰਾ।
ਇੱਕ ਵੱਡੀ ਸੁਗਾਤ ਮਾਨ ਸਰਕਾਰ ਨੇ ਤੇ ਐਨਓਸੀ ਜਿਹੜੀ ਹੈ ਖਤਮ ਕਰਤੀ ਰਜਿਸਟਰੀ ਤੇ, ਸਰ ਉਸ ਤੇ ਕੀ ਕਹਿਣਾ ਚਾਹੋਗੇ?
ਉਹ ਵੀ ਮਤਲਬ ਸਾਨੂੰ ਸਾਡੇ ਤੱਕ ਤਾਂ ਉਸ ਚੀਜ਼ ਦਾ ਇਹਨਾਂ ਨੂੰ ਵੀ ਕੀ ਮਤਲਬ
ਇਹਦੀ ਕਲੋਨੀਆਂ ਕੱਢਦੇ ਹੋ, ਬਹੁਤ ਵਧੀਆ ਹੋਇਆ। ਜਿੰਨੇ ਲੋਕ ਕੰਮ ਕਰਦੇ, ਜਿਨ੍ਹਾਂ ਨੂੰ ਐਨਓਸੀ ਦੀ ਲੋੜ ਹੀ, ਉਹ ਸੀਐਮ ਸਾਹਿਬ ਨੇ ਬਹੁਤ ਵਧੀਆ ਕੀਤਾ।
ਹਾਂਜੀ।
ਮੋਗੇ ਦੇ ਨਾਲ, ਮੋਗੇ ਸ਼ਹਿਰ ਦੇ ਬਿਲਕੁਲ ਨਾਲ ਜੀਟੀ ਰੋਡ ਤੇ, ਲੁਧਿਆਣਾ ਜੀਟੀ ਰੋਡ ਤੇ ਬੁੱਘੀਪੁਰਾ ਪਿੰਡ ਹੈ, ਉੱਥੇ ਖੜੇ ਹਾਂ। ਇਹ ਸਾਡੇ ਐਨਆਰਆਈ ਵੀਰ ਐਡਮਿੰਟਨ ਤੋਂ ਆਏ ਆ, ਪਰਮਜੀਤ ਗਿੱਲ ਹੋਣੀ। ਤਿੰਨ ਪਰਿਵਾਰ, ਤਿੰਨੇ ਸਕੇ ਭਰਾ ਨੇ। ਇਹਨਾਂ ਦੀ ਇੱਥੇ ਜ਼ਮੀਨ ਸੀਗੀ ਬਾਰਾਂ ਏਕੜ। ਇਹਨਾਂ ਨੇ ਇੱਕੀ ਦੇ ਵਿੱਚ ਦੋ ਸਾਲ ਪਹਿਲਾਂ ਸੌਦਾ ਕੀਤਾ ਆਪਣੇ ਵੀਰ ਲੁਧਿਆਣੇ ਤੋਂ, ਇਹ ਕਲੋਨੀਆਂ ਦਾ ਕੰਮ ਕਰਦੇ ਆ ਕੁਲਵਿੰਦਰ ਹੋਣੀ, ਇਹਨਾਂ ਦੇ ਨਾਲ ਇਹਨਾਂ ਨੇ ਚਾਰ ਏਕੜਾਂ ਦੀ, ਇਹਨਾਂ ਦੇ ਅਨੁਸਾਰ ਚਾਰ ਏਕੜ ਹੈ, ਇੱਕ ਦੇ ਤਿੰਨ ਏਕੜ ਹੈ, ਪਰ ਉਹ ਕਾਗਜ਼ ਦੱਸ ਦੇਣਗੇ। ਚਾਰ ਏਕੜਾਂ ਦੀ ਇਹਨਾਂ ਨੇ ਰਜਿਸਟਰੀ ਕਰਾ ਲਈ, ਪਰ ਜਿਹੜੀ ਜ਼ਮੀਨ ਆ ਉਹ ਸਾਰੀ ਇਹਨਾਂ ਨੇ ਮਤਲਬ ਜਿਹੜੀ ਚਾਰ ਦੀਵਾਰੀ ਕਰਤੀ ਰਜਿਸਟਰੀ ਤੋਂ ਬਿਨਾਂ। ਇਸ ਕਰਕੇ ਤਿੰਨ ਤਰੀਕ ਨੂੰ ਮਾਨ ਸਾਹਿਬ ਨੇ, ਸਾਡੇ ਚੀਫ ਮਿਨਿਸਟਰ ਸਾਹਿਬ ਨੇ ਪਠਾਨਕੋਟ ਦੇ ਵਿੱਚ ਐਨ ਆਰ I ਸੰਮੇਲਨ, ਐਨ ਆਰ I ਮਿਲਣੀ ਜਿਹੜੀ ਕੀਤੀ, ਉਹਦੇ 'ਚ ਸਪਸ਼ਟ ਹਦਾਇਤ ਦਿੱਤੀ, ਪਹਿਲਾਂ ਵੀ ਦਿੱਤੀ ਆ ਸਾਨੂੰ, ਕਿ ਪੰਜਾਬ ਦੇ ਅੰਦਰ ਕਿਸੇ ਵੀ ਐਨ ਆਰ I ਦੀ ਜ਼ਮੀਨ ਦੇ ਉੱਤੇ, ਕੋਠੀ ਦੇ ਉੱਤੇ ਕਿਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ ਹੋਵੇ। ਤਿੰਨ ਤਰੀਕ ਨੂੰ ਮਾਨ ਸਾਹਿਬ ਦੀ ਅਨਾਉਂਸਮੈਂਟ ਤੋਂ ਬਾਅਦ ਇਹ ਸਾਰਾ ਪਰਿਵਾਰ ਮੇਰੇ ਕੋਲ, ਇਹਨਾਂ ਦੀ ਵਾਈਫ ਵੀ, ਆਪ ਵੀ ਸਾਰੇ ਗਏ ਤੇ ਇਹਨਾਂ ਨੇ ਕਿਹਾ ਜੀ ਸਾਡਾ ਮਸਲਾ, ਸਾਡੀ ਜਾਂ ਤਾਂ ਰਜਿਸਟਰੀ ਕਰਾ ਦਿਓ ਜਾਂ ਸਾਡੀ ਜ਼ਮੀਨ ਵਾਪਸ ਕਰਾ ਦਿਓ।
ਸੋ ਅੱਜ ਮੌਕਿਆਂ ਤੇ ਆ ਕੇ ਇਹਨਾਂ ਦਾ ਫੈਸਲਾ ਕਰਾਤਾ। ਸਾਡੀ ਇਸ ਏਰੀਏ ਦੀ ਬਾਈ ਫਰਵਰੀ ਨੂੰ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ ਐਨ ਆਰ I ਮਿਲਣੀ ਆ। ਉਹਦੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸੀਐਮ ਸਾਹਿਬ ਦਾ ਇਹ ਹੁਕਮ ਹੈ ਕਿ ਐਨ ਆਰ I the ticket ਵੇਖਣੀ ਆ, ਜਦੋਂ ਉਹਨੇ ਵਾਪਸ ਜਾਣਾ ਉਸ ਤੋਂ ਪਹਿਲਾਂ ਪਹਿਲਾਂ ਉਹਦਾ ਮਾਮਲਾ ਹੱਲ ਕਰਨਾ। ਸੋ ਇਹਨਾਂ ਨੂੰ ਕਹਿਤਾ, ਡੀ ਸਾਹਿਬ ਦੀ ਡਿਊਟੀ ਲਾਤੀ ਹੈ। ਡੀ ਸਾਹਿਬ ਸਰਦਾਰ ਕੁਲਵੰਤ ਸਿੰਘ ਹੋਣੀ, ਐਸਡੀਐਮ ਸਾਹਿਬ ਸਾਰੇ ਨਾਲ ਨੇ। ਇਹਨਾਂ ਦੀ ਡਿਊਟੀ ਲਾਤੀ ਹੈ ਕਿ ਤੁਸੀਂ ਇੱਕੀ ਤਰੀਕ ਤੱਕ ਆਪਣੀ ਰਜਿਸਟਰੀ ਕਰਾ ਲਓ। ਇੱਕੀ ਤਰੀਕ ਤੱਕ ਆਪਣੀ ਰਜਿਸਟਰੀ ਕਰਾ ਕੇ ਤੇ ਆਪਣਾ ਕੰਮ ਜਿਹੜਾ ਨਿਬੇੜ ਲਓ ਤੇ ਇਹਨਾਂ ਨੂੰ ਪੈਸੇ ਦੇ ਦਿਓ। ਨਾਲ ਇਹਨਾਂ ਨੂੰ ਇਹ ਵੀ ਦੱਸਿਆ ਕਿ ਜੇ ਤੁਸੀਂ ਬਾਈ ਦੀ ਵੀ ਰਜਿਸਟਰੀ ਨਾ ਕਰਾਈ ਤੇ ਫਿਰ ਸਾਨੂੰ ਬਾਈ ਲਾ ਬਾਈ ਕਾਨੂੰਨ ਜਿਹੜਾ, ਫਿਰ ਡੀ ਸਾਹਿਬ ਨੂੰ ਸਾਨੂੰ ਇਹੀ ਆਰਡਰ ਕਰਨੇ ਪੈਣਗੇ ਕਿ ਤੁਸੀਂ ਬਈ ਇੱਥੇ ਲੋਕ ਲਾ ਦਿਓ ਜਿੰਨਾ ਚਿਰ ਤੱਕ ਇਹ ਰਜਿਸਟਰੀ ਨਹੀਂ ਕਰਾਉਂਦੇ। ਸੋ ਇਹ ਮੰਨ ਗਏ ਭਰਾ ਸਾਡੇ, ਕਹਿੰਦੇ ਵੀ ਅਸੀਂ ਇੱਕੀ ਤਰੀਕ ਨੂੰ ਰਜਿਸਟਰੀ ਜਿਹੜੀ ਕਰਾ ਦਾਂਗੇ। ਸੋ ਐਨ ਆਰ I ਵੀਰਾਂ ਦਾ ਮਸਲਾ ਹੱਲ ਕਰਤਾ, ਜਿਹੜਾ ਇਹਨਾਂ ਦਾ ਬਾਰਾਂ ਏਕੜ ਜ਼ਮੀਨ ਦਾ, ਬਹੁਤ ਕਰੋੜਾਂ ਦੀ ਜ਼ਮੀਨ ਹੈ, ਬਹੁਤ ਮਹਿੰਗੀ ਜ਼ਮੀਨ ਹੈ। ਸੋ ਇਹ ਮਾਨ ਸਾਹਿਬ ਦੇ, ਸੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਸਾਡੇ ਡੀ ਸਾਹਿਬ ਨੇ ਕੀਤਾ, ਐਸਡੀਐਮ ਸਾਹਿਬ ਨੇ, ਡੀ ਸਾਹਿਬ ਨੇ, ਸਾਰਿਆਂ ਦੇ ਵਿੱਚ ਪੈ ਕੇ ਸਾਡੇ ਦੋ ਐਮਐਲਏ ਧਰਮਕੋਟ ਤੋਂ ਸਾਡੇ ਢੋਸ ਸਾਹਿਬ, ਬਿਲਕੁਲ ਨੁੱਕਰ ਪੈਂਦੀ ਹੈ ਉਹਨਾਂ ਦੀ, ਇੱਥੋਂ ਤੱਕ ਹਲਕਾ ਹੁੰਦਾ, ਤੇ ਸਾਡੇ ਮੈਡਮ ਐਮਐਲਏ ਮੋਗਾ ਵਾਲਾ, ਉਹ ਵੀ ਸਾਡੇ ਨਾਲ ਨੇ। ਉਹਨਾਂ ਨੂੰ ਵੀ ਨਾਲ ਲਿਆ ਕਿ ਇਹਨਾਂ ਦੇ ਇਲਾਕੇ ਦਾ ਮਸਲਾ ਹੱਲ ਹੋ ਜਾਏ। ਸੋ ਮੇਰੇ ਮਨ ਨੂੰ ਬੜੀ ਖੁਸ਼ੀ ਆ ਕਿ ਆਪਾਂ ਦਸਾਂ ਮਿੰਟਾਂ ਦੇ ਵਿੱਚ ਹੀ ਮਸਲਾ ਹੱਲ ਕਰਤਾ ਔਰ ਭਰਾ ਸਾਡੇ ਮੰਨ ਗਏ ਕਿ ਅਸੀਂ ਰਜਿਸਟਰੀ ਕਰਾ ਲਾਂਗੇ। ਇਸ ਕਰਕੇ ਅਸੀਂ ਅੱਜ ਆਏ। ਸੋ ਮੈਂ ਐਨ ਆਰ I ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਕੱਲ ਵੀ ਸਾਡੀ ਨਵਾਂ ਸ਼ਹਿਰ ਦੇ ਵਿੱਚ ਐਨ ਆਰ I ਮਿਲਣੀ ਹੈ ਦੁਆਬੇ ਵਾਲੇ ਏਰੀਏ ਦੀ, ਫਿਰ ਸਾਡੀ ਸੋਲਾਂ ਤਰੀਕ ਨੂੰ ਸੰਗਰੂਰ ਦੇ ਵਿੱਚ ਹੈ ਤੇ ਬਾਈ ਤਰੀਕ ਨੂੰ ਫਿਰੋਜ਼ਪੁਰ ਹੈ। ਜਿਸ ਵੀ ਸਾਡੇ ਐਨ ਆਰ I ਵੀਰ ਦਾ ਕੋਈ ਸਮੱਸਿਆ ਹੈ, ਕਿਸੇ ਦੀ ਪ੍ਰਾਪਰਟੀ ਦੇ ਉੱਤੇ, ਕਿਸੇ ਦੇ ਘਰ ਦੇ ਉੱਤੇ ਕਿਸੇ ਨੇ ਕਬਜ਼ਾ ਕੀਤਾ, ਉਹ ਸਾਨੂੰ ਆ ਕੇ ਮਿਲੇ। ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਦਾ ਕਬਜ਼ਾ ਛਡਾਉਣ ਖੁਦ ਵੀ ਜਾਵਾਂਗੇ, ਸਾਡੇ ਐਮਐਲਏ ਜਾਣਗੇ, ਅਸੀਂ ਆਪ ਜਾਵਾਂਗੇ। ਕਿਸੇ ਵੀ ਐਨ ਆਰ I ਦਾ, ਪੂਰੀ ਦੁਨੀਆ ਦੇ ਵਿੱਚ ਜੀ ਜਿੱਥੇ ਬੈਠਾ N R I, N R I ਦੀ ਪੰਜਾਬ ਨੂੰ ਬਹੁਤ ਦੇਣ ਆ। ਕਿਸੇ ਦੀ ਵੀ ਪ੍ਰਾਪਰਟੀ ਦੇ ਉੱਤੇ ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ। ਇਸ ਕਰਕੇ ਅੱਜ ਅਸੀਂ ਆਏ ਸੀ।